ਉਹਨਾਂ ਨੇ ਉੱਥੇ ਕਾਨੂੰਨ ਬਦਲੀ ਕੀਤਾ ਵਾ। ਸਾਡੇ ਪੰਜਾਬ 'ਚ ਅਜੇ ਕਾਨੂੰਨ ਉਹ ਲਾਗੂ ਆ। ਇਹ ਕਰਕੇ ਅਸੀਂ ਆਂਹਦੇ ਆ, ਜਿੰਨਾ ਚਿਰ ਕਿਸਾਨ ਸਹਿਮਤ ਨਹੀਂਗਾ, ਤੁਹਾਨੂੰ ਅਸੀਂ ਕੋਈ ਕਬਜ਼ਾ ਨਹੀਂ ਲੈਣ ਦੇਵਾਂਗੇ। ਅਸੀਂ ਆਂਹਦੇ ਆ ਜਿਹੜਾ ਸਰਵੇ ਰੋਡ ਸਾਨੂੰ ਚਾਹੀਦਾ ਦੋਵੇਂ ਪਾਸੇ, ਕਿਉਂਕਿ ਅਸੀਂ ਉਹਦੀ ਲੰਘ ਸਕੀਏ। ਜਿਹੜੀ ਸਾਡੀ ਜ਼ਮੀਨ ਕਨਾਲ ਦੋ ਕਨਾਲ ਕਿਤੇ ਸਾਈਡ ਤੇ ਰਹਿ ਗਈ ਆ, ਉਹਦਾ ਤੁਸੀਂ ਕੀ ਸਾਨੂੰ ਦਿੰਦੇ ਜੇ? ਕਿਉਂਕਿ ਜੇ ਰੋਡ ਨਿਕਲ ਗਿਆ ਫੇਰ ਤਾਂ ਸਾਡੇ ਦਾ ਨਹੀਂ ਜੇ ਆਉਣਾ। ਹੁਣ ਤਾਂ ਅਸੀਂ ਰੋਡ ਨਹੀਂ ਨਿਕਲਣ ਦਿੰਦੇ, ਅਜੇ ਸਾਡੇ ਦਾਅ 'ਚ ਜੇ ਤੁਸੀਂ ਜਿੱਧਰ ਰੋਡ ਕੱਢ ਲਿਆ ਫੇਰ ਅਸੀਂ ਤੁਹਾਨੂੰ ਕਿੱਥੋਂ ਲੱਭਣਾ ਵਾ? ਇਸ ਕਰਕੇ ਕਿਸਾਨ ਭਰਾਓ, ਹੋਰ ਇਹਦੇ ਨਾਲ ਮੰਗਾਂ ਬੜੀਆਂ ਵਾ। ਮੈਂ ਇਹ ਵੀ ਬੇਨਤੀ ਕਰਦਾ, ਆ ਜਿਹੜੇ ਕੱਲ੍ਹ ਇਹਨਾਂ ਗੁੰਡਾਗਰਦੀ ਕੀਤੀ ਆ, ਇਸੇ ਮਸਲੇ ਤੇ ਅੱਜ ਤਰਨ ਤਾਰਨ ਦੇ ਸਾਰੇ ਰੋਡ ਘੇਰ ਕੇ ਇਹਨਾਂ ਦੇ ਆ ਪੂਰੇ ਸਾੜੇ ਜਾ ਰਹੇ ਆ। ਇਹਦੇ ਨਾਲ ਨਾਲ ਦੋ ਤਰੀਕ ਨੂੰ ਤਰਨਤਾਰਨ ਡੀਸੀ ਨੂੰ ਵੀ ਘੇਰਾਂਗੇ। ਉਹ ਧਰਨਾ ਕਿੰਨੇ ਦਿਨ ਚਲਾਉਣਾ ਵਾ, ਸੂਬਾ ਕਮੇਟੀ ਦੀ ਮੀਟਿੰਗ ਲਾ ਕੇ ਫੇਰ ਤੈਅ ਕਰਾਂਗੇ। ਅਜੇ ਤੱਕ ਉਹ ਧਰਨੇ ਦਾ ਜਿਹੜਾ ਵਾ ਮਨਜ਼ੂਰ ਹੋ ਗਿਆ ਤੇ ਦੋ ਤਰੀਕ ਨੂੰ ਡੀਸੀ ਨੂੰ ਘੇਰਾਂਗੇ। ਇਹ ਡੀਸੀ ਨੂੰ ਦੱਸਾਂਗੇ ਵੀ ਆ ਜਾ, ਜੇ ਤੇਰੇ ਚ ਜਾਨ ਵਾ ਹੈਗੀ ਆ ਤੇ ਆ ਜਾ, ਸਾਨੂੰ ਕੁੱਟ ਲਾ, ਤੇਰੇ ਦਫ਼ਤਰੇ ਆ ਗਏ ਆ। ਇਹ ਨਹੀਂ ਵੀ ਸਾਡੀਆਂ ਪੈਲੀਆਂ ਜਾਣ ਕੇ ਤੇ ਪੋਗਲਾਂ ਨਾਲ ਲਿਆਣ ਕੇ ਸਾਡੇ ਤੇ ਤੁਸੀਂ ਚੜਾਓ ਤੇ ਸਾਡੀਆਂ ਪੱਗਾਂ ਜਿਹੜੀਆਂ ਵਾ ਉਹ ਵੀ ਤੁਸੀਂ ਝੋਨੇ ਦੇ ਵਿੱਚ ਰੋਲੀਆਂ ਕਰ ਲਾ। ਸਾਡੇ ਕਿਸਾਨ ਜਿਹੜੇ ਆ ਉਹ ਧੂ ਧੂ ਕੇ ਤੇ ਤੁਸੀਂ ਝੋਨੇ ਦੇ ਲਈ ਫਿਰਦੇ ਰਹੇ ਜੇ। ਬੜੀ ਸ਼ਰਮ ਵਾਲੀ ਗੱਲ ਵਾ। ਅਸੀਂ ਇਹਨਾਂ ਨੂੰ ਅੱਗੇ ਵੀ ਕਿਹਾ ਸੀਗਾ ਤੇ ਜੇ ਤੁਹਾਡੇ 'ਚ ਹਿੰਮਤ ਵਾ ਤੇ ਆਜੋ ਕਬਜ਼ਾ ਕਰਨ ਵਾਸਤੇ। ਹਾਂ, ਇੱਕ ਗੱਲ ਜ਼ਰੂਰ ਵਾ, ਕਦੇ ਟੇਲ ਤੋਂ ਨਹੀਂ ਭੱਜੇ, ਟੇਲ ਤੇ ਬਹਿ ਕੇ ਗੱਲ ਕਰਾਂਗੇ, ਚਾਹੇ ਮੁੱਖ ਮੰਤਰੀ ਆ ਜੇ ਚਾਹੇ ਪ੍ਰਧਾਨ ਮੰਤਰੀ ਆ ਜੇ, ਟੇਲ ਤੋਂ ਕਦੇ ਨਹੀਂ ਭੱਜਾਂਗੇ। ਜੇ ਤੁਸੀਂ ਆਖੋ ਫੋਰਸਾਂ ਲਿਆਣ ਕੇ ਤਿੰਨ ਚਾਰ ਹਜ਼ਾਰ ਫੋਰਸ ਲਿਆਈਏ, ਅਸੀਂ ਆਂਦੇ ਲੱਖਾਂ ਗਿਣਤੀ 'ਚ ਲਿਆਓ ਫੋਰਸਾਂ, ਫੇਰ ਵੀ ਤੁਹਾਡੇ ਅੱਗੇ ਆਪਣੇ ਹੱਕ ਲੈਣ ਵਾਸਤੇ ਆਪਣੀਆਂ ਛਾਤੀਆਂ ਤਾਣ ਕੇ ਤੇ ਖੜੇ ਹੋਵਾਂਗੇ। ਇਸ ਕਰਕੇ ਮੈਂ ਕਿਸਾਨੋ ਬੇਨਤੀ ਕਰਦਾ, ਅਪੀਲ ਕਰਦਾ ਵਾਂ ਤੇ ਜਦੋਂ ਵੀ ਕਿਤੇ ਤੁਹਾਡੀ ਲੋੜ ਪਵੇ ਮਾਰਦੇ ਛਾਲਾਂ ਆ ਜਿਓ, ਕਿਤੇ ਸਾਨੂੰ ਆਖਿਓ ਵੀ ਪ੍ਰਧਾਨ ਜੀ ਤੁਸੀਂ ਧੋਖਾ ਦੇ ਗਏ ਜੀ, ਤੁਸੀਂ ਕੁੱਟ ਤੋਂ ਡਰ ਗਏ ਜੇ, ਤੁਸੀਂ ਗੋਲੀਆਂ ਤੋਂ ਡਰ ਗਏ ਜੇ, ਤੁਹਾਡੇ ਅੱਗੇ ਹੋ ਗਏ ਤੇ ਤੁਹਾਡੀ ਅਗਵਾਈ ਕਰਾਂਗੇ ਤੇ ਮੋਰਚੇ ਨੂੰ ਸਫਲ ਕਰਾਂਗੇ। ਹੋਰ ਭਰਾਓ, ਮੈਂ ਬੇਨਤੀ ਕਰਦਾ ਵਾਂ, ਆਪੋ ਆਪਣੇ ਪਿੰਡਾਂ 'ਚ ਜਥੇਬੰਦਕ ਵੱਧ ਕਰੀਏ, ਬੀਬੀਆਂ ਦੀਆਂ ਕਮੇਟੀਆਂ ਬਣਾਈਏ। ਇਹ ਕਰਕੇ ਮੈਂ ਬੇਨਤੀ ਕਰਦਾ ਵੀ ਤਗੜੇ ਹੋ ਜਾਓ।
ਉੱਤੋਂ ਵੀ ਇਸ਼ਾਰਾ ਹੁੰਦਿਆ ਮਹਾਰਾਜ ਦਾ ਵੀ ਸ਼ਾਇਦ ਉਹ ਵੀ ਕਹਿੰਦੇ ਆ ਸਾਲ ਦਾ ਤੈਨੂੰ ਟਾਈਮ ਦਿੱਤਾ ਥੋੜਾ ਬਹੁਤਾ, ਠੀਕ ਹੈ। ਤੇ ਹੁਣ ਮੈਂ ਬੇਨਤੀ ਕਰਦਾ ਵਾਂ, ਆ ਭਗਵੰਤ ਮਾਨ ਤੇ ਮੋਦੀ, ਇਹਨੂੰ ਦੋਵਾਂ ਨੂੰ ਚੁੱਕ ਕੇ ਲੈ ਜਾਓ ਇੱਥੇ ਅੱਗੇ।
ਚਲੋ ਗਾੜੀ ਕਰੋ।
ਇੱਥੇ ਗਾਓ ਗਾਂ ਜਿੱਥੇ ਨੌਜਵਾਨ ਵਿਹਲੇ ਨੇ ਥਾਂ ਲਾਓ ਤੇ ਫੇਰ ਇਹਦਾ ਸਾਰ ਤੇ ਬੋਲਦਾ।
ਭੀੜ ਨਹੀਂ ਪਾਉਣੀ ਲੱਗੇ।
ਗੱਡੀ ਵੱਲ ਨੂੰ।